ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਜਿਹੜੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸੁਰ ਸਿੰਘ, ਸੁਰ ਸਿੰਘ ਪਿੰਡ ਦੇ ਵਿੱਚ ਖੜੇ ਆ ਦੋਸਤੋ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਦੇ ਨਾਲ ਗੱਲਬਾਤ ਕਰਾਂਗੇ, ਪ੍ਰੋਪਰ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਖਾਸ ਤੌਰ ਤੇ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਤੇ ਇੱਕ ਮੱਝ ਦਿਖਾਵਾਂਗੇ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਸੁਰ ਸਿੰਘ ਕਰਨੀ ਪਵੇਗੀ, ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਵਹਿੜਾਂ ਪਸੰਦ ਆਉਣਗੀਆਂ, ਜੇ ਪਸੰਦ ਵਹਿੜ ਆਉਂਦੀ ਹੈ ਦੋਸਤੋ, ਤਸੱਲੀ ਲਈ ਤੁਸੀਂ ਬਿਲਕੁਲ ਸੂਈਆਂ ਸਵਾਈਆਂ ਵਹਿੜਾਂ ਨੇ, ਮੱਝ ਵੀ ਸੂਈ ਸਵਾਈ ਆ। ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਚਵਾਈ, ਇੱਕ ਟਾਈਮ ਦੀ, ਤਿੰਨ ਟਾਈਮ ਦੀ ਚਵਾਈ ਆ, ਤੁਹਾਡਾ ਕਰਨਾ ਜਿਹੜਾ ਹੱਕ ਬਣਦਾ, ਆਪਣਾ ਹੱਕ ਸਮਝ ਕੇ ਜਿਹੜੀ ਆ ਤਸੱਲੀ ਜ਼ਰੂਰ ਕਰ ਲਿਓ। ਤੇ 21 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸ਼ਾਮ ਨੂੰ 6 ਵਜੇ ਜਿਹੜੀ ਇਹ ਵੀਡੀਓ ਅਪਲੋਡ ਕਰੀ ਜਾਵੇਗੀ। ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ, ਕੀ ਇਨਫੋਰਮੇਸ਼ਨ ਹੈਗੀ ਇਹਨਾਂ ਦੀ ਪਸ਼ੂਆਂ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡੇ ਇੱਥੇ ਆਉਣ ਦਾ ਤਹਿ ਦਿਲੋਂ ਧੰਨਵਾਦ ਭਰਾ।
ਠੀਕ ਆ। ਤੇ ਇੱਕ ਵੀਰ ਜੀ ਆਪਣੇ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਵੀਰੇ ਗੁਰਸਾਹਿਬ ਸਿੰਘ, ਪਿੰਡ ਤੇ ਸਾਡਾ ਫਰੰਦੀਪੁਰ, ਖਾਸ ਤਰ੍ਹਾਂ ਸੁਰ ਸਿੰਘ ਹੀ ਰਹਿੰਦੇ ਆ, ਮੇਨ ਅੱਡੇ ਤੇ ਹੀ ਆ।
ਠੀਕ ਆ। ਗੁਰਸਾਹਿਬ ਸਿੰਘ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ, ਸਾਡਾ ਦੂਜੀ ਤੀਜੀ ਪੀੜ੍ਹੀ ਹੋ ਗਈ ਸਾਡਾ ਵਪਾਰ ਕਰਦਿਆਂ ਨੂੰ ਜੀ।
ਕਾਫੀ ਪਸ਼ੂ ਲੈ ਕੇ ਆਉਂਦੇ ਰਹਿੰਦੇ ਆ।
ਹਾਂਜੀ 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 ਹਾਂਜੀ।
ਵਹਿੜਾਂ ਬਹੁਤ ਸਟੈਂਡਰਡ ਦੀਆਂ ਆਈਆਂ ਬਾਈ ਅੱਜ। ਪਸ਼ੂ ਇਸੇ ਤਰ੍ਹਾਂ ਆਉਂਦੇ, ਵਧੀਆ ਚੰਗੇ ਆਉਂਦੇ ਪਸ਼ੂ।
ਚੰਗੇ ਹੀ ਆ ਸਗੋਂ, ਹਜੇ ਵੀ ਚਲਾ ਮੇਰੇ ਇਹ ਤੋਂ ਵੱਧ ਹੀ ਆਉਂਦੀਆਂ ਵੀਰੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਤਿੰਨ ਵਹਿੜਾਂ ਆਪਣੇ ਕੋਲ ਤੇ ਇੱਕ ਮੱਝ ਦਿਖਾਉਣੀ ਆ ਆਪਾਂ ਜੀ, ਠੀਕ ਆ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਸਾਹੀਵਾਲ ਅੰਗ ਦੇ ਵਿੱਚ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ।
ਕਰੀਏ ਸ਼ੁਰੂ ਵੀਰ ਜੀ, ਪੂਰੀ ਡਿਟੇਲ ਦੱਸ ਦਿਓ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ, ਸੂਆ ਕਿੰਨਵਾਂ ਜੀ?
ਇਹ ਵੀਰੇ ਕੱਲ੍ਹ ਇਹਨੇ 3 ਵਜੇ ਜੇਰ ਸੁੱਟੀ ਆ, ਸੁਬਾਹ ਸੂਈ ਸੀ ਵੱਛੀ 11 ਕੁ ਵਜੇ, 10 ਵਜੇ।
ਠੀਕ ਆ ਜੀ।
ਹਾਂਜੀ, ਅੱਜ ਸਵੇਰੇ ਸਾਫ਼ ਕਰਤੀ, ਬੋਲਾ 18-19 ਕਿਲੋ ਹੋਊਗਾ।
18-19 ਕਿਲੋ ਪਹਿਲਣ ਏ।
ਹਾਂਜੀ, ਪਹਿਲੇ ਸੂਏ ਸੂਈ ਵੈੜ। ਹਾਂਜੀ ਹਾਂਜੀ।
ਅੱਛਾ ਜੀ, ਪਹਿਲਣ ਦੂਜਾ ਕਿ ਪਹਿਲਾ ਸੂਆ ਜੀ?
ਪਹਿਲਾ ਸੂਏ ਸੂਈ ਵੈੜ ਇਹ ਵੀ।
ਪਹਿਲਣ ਵੈੜ ਆ।
ਹਾਂਜੀ।
ਦਿਖਾਈਏ ਫੇਸ ਦੀ ਕੁਆਲਿਟੀ ਜੀ।
ਹਾਂ,
ਬਾਕੀ ਪਹਿਲਾ ਸੂਆ ਦੋਸਤੋ ਸੂਈ ਆ, ਮਗਰ ਬੱਚਾ ਵੱਛੀ ਆ, ਪ੍ਰੋਪਰ ਵਾਈਟ ਰੰਗ ਦੀ ਵੱਛੀ ਜਿਹੜੀ ਫਰੰਟ ਤੇ ਕਿ ਪਰਲੇ ਪਾਸੇ ਆ ਜੀ?
ਨਹੀਂ ਨਹੀਂ, ਦੂਜੀ ਜੀ।
ਠੀਕ ਆ। ਆ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ।
ਗਾਂ ਪਰ ਸਿੱਧੀ ਸਿੱਧੀ ਉਹ ਗੇਟ ਨੂੰ, ਗੇਟ ਨੂੰ ਐ ਨੂੰ ਕਰਨਾ।
ਗੇਟ ਤੋਂ ਸਿੱਧੀ ਲਾ ਜਾਓ, ਠੀਕ ਆ। ਬਾਕੀ ਹਵਾਨਾ ਵੇਖ ਕੇ ਚੈੱਕ ਕਰੋ। ਬਾਈਆਂ ਦਾ ਵੀ ਪਹਿਲਾ ਸੂਆ ਸੂਈ ਆ, ਠੀਕ ਆ। ਬਾਕੀ ਪੁੱਜ ਕੇ ਹੋ ਸਕਦਾ ਥੋੜਾ ਪੁੱਜ ਕੇ ਸੂਈ ਹੋਵੇ। ਬਾਕੀ ਵਹਿੜ ਜਿਹੜੀ ਆ ਦੋਸਤੋ ਇੱਕ ਰੰਗ ਆ, ਠੀਕ ਆ ਜੀ, ਗੁੜ ਵਰਗਾ ਰੰਗ ਆ ਵਹਿੜ ਦਾ। ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਥੋੜਾ ਜਿਹਾ ਮੇਨ ਹਾਈਵੇ ਤੇ ਕਰਕੇ ਥੋੜੀ ਜਿਹੀ ਜਿਹੜੀ ਆ ਨੋਇਸ ਹੈਗੀ ਦੋਸਤੋ ਵਹੀਕਲ ਦੀ, ਉਹ ਥੋੜੀ ਜਿਹੀ ਵੱਧ ਆਵੇਗੀ। ਬਾਕੀ ਫੇਸ ਦੀ ਕੁਆਲਿਟੀ ਤੁਸੀਂ ਵਹਿੜ ਦੀ ਵੇਖ ਕੇ ਚੈੱਕ ਕਰੋ, ਠੀਕ ਆ।
ਕਿਉਂ ਵੀਰੇ ਠੰਡੀ ਸਰਾਬ ਕੋਈ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੱਥ ਫੇਰੀ ਫੂਰੀ ਜਾਓ, ਕਰਮਾਈ ਦੀ ਕੋਈ
ਠੀਕ ਆ। ਅਡਰ ਦੀ, ਹਵਾਨੇ ਦੀ ਕੁਆਲਿਟੀ ਚੰਗੀ ਆ।
ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ ਵੈੜ।
ਆ ਦੇਖੋ, ਹਵਾਨਾ ਬਹੁਤ ਖੂਬਸੂਰਤ ਆ। ਤੇ ਬਾਈ ਗੁਰਸਾਹਿਬ ਵੀਰੇ, ਹੁਣ ਬੌਲਾ ਜਿਹੜਾ 18 ਕੁ ਲੀਟਰ ਚ?
ਹਾਂਜੀ, 18 ਲੀਟਰ ਕੰਡੇ ਦਾ ਹੋਏਗਾ ਵੀਰੇ ਜੀ।
ਬਿਲਕੁਲ, ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਆਪਾਂ 2 ਲੀਟਰ ਘੱਟ ਦੱਸਿਆ ਉਤਰਾ, 20-20 ਕਿਲੋ ਬੋਲਾ ਵੈੜਾਂ ਵਿਖਾਉਂਦੀਆਂ ਭਾਜੀ।
ਠੀਕ ਆ, ਮਤਲਬ ਕਿ 18 ਲੀਟਰ ਆਪਾਂ ਚਵਾ ਦਾਂਗੇ, ਕੋਈ ਭੈਣ ਭਰਾ ਆਉਂਦਾ ਹੈ।
ਹਾਂਜੀ, ਚਵਾ ਦਾਂਗੇ ਸਰ, ਚਵਾ ਦਾਂਗੇ ਭਾਵੇਂ ਤਿੰਨ ਟਾਈਮ ਚਾਰ ਚੋ, ਰੋਟੀ ਪਾਣੀ ਪ੍ਰਸ਼ਾਦਾ ਜੋ ਨਾ ਵੀਰ ਭਰਾ ਨੂੰ ਸਾਰੀਆਂ ਹੀ ਸਹੂਲਤਾਂ ਪੂਰੀਆਂ ਮਿਲਣਗੀਆਂ।
ਬਿਲਕੁਲ ਠੀਕ ਆ। ਵਹਿੜਾਂ ਦੋਸਤੋ ਵੱਡੀਆਂ ਆਉਂਦੀਆਂ, ਇੱਕ ਜ਼ਰੂਰ ਤੁਸੀਂ ਗੱਲ ਨੋਟ ਕਰ ਲਿਓ ਤੇ ਸਮੇਂ-ਸਮੇਂ ਦੇ ਨਾਲ ਬਾਈ ਗੁਰਸਾਹਿਬ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖਣਾ। ਨੰਬਰ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਤੇ ਗੁਰਸਾਹਿਬ ਵੀਰੇ, ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਵੀਰੇ 75,000 ਕਰਦੇ ਉਤਰਾ ਵੱਛੀ, ਆਪਾਂ 70 ਦੀ ਦਵਾਂਗੇ, ਇਹ ਚੋਂ ਮਾਣ ਕਰਾਂਗੇ ਭੈਣ ਭਰਾ ਆਏ ਦਾ।
75,000 ਡਿਮਾਂਡ ਆ, 70 ਦੀ ਲਾਸਟ ਲੈ ਦੇ ਆ।
ਹਾਂਜੀ, ਮਾਣ ਕਰਾਂਗੇ ਭੈਣ ਭਰਾ ਦਾ, ਇਹ ਚੋਂ ਵੀ ਆਏ ਦਾ।
ਠੀਕ, 70 ਦੇ ਵਿੱਚੋਂ ਵੀ ਹੋ ਜਾਏਗਾ ਮਾਨਤਾ।
ਹਾਂਜੀ, ਹੋਏਗਾ ਜੀ।
ਠੀਕ ਆ। ਬਾਕੀ ਵਹਿੜ ਜਿਹੜੀ ਆ ਦੋਸਤੋ ਬਹੁਤ ਵਧੀਆ ਹੈਗੀ ਆ। ਅੱਗੇ ਬਿਲਕੁਲ ਗਰਮੀ ਦੇ ਪੱਖ ਨੂੰ ਵੇਖਦੇ ਹੋਏ ਜਿਹੜੀ ਆ ਬਿਲਕੁਲ ਆਪਾਂ HF ਵਹਿੜ ਖਰੀਦ ਤਾਂ ਲੈਂਦੇ ਆ। ਬਾਕੀ ਜਿਹੜਾ ਗਰਮੀ ਆ ਦੋਸਤੋ, ਇਹਦੇ 'ਚ ਸਹਿਣਸ਼ੀਲਤਾ ਜਿਹੜੀ ਆ ਜਰਸੀ ਦੀ ਤੇ ਸਾਹੀਵਾਲ ਦੀ ਵੱਧ ਹੁੰਦੀ ਆ। ਤੇ ਅਡਰ ਦੀ ਕੁਆਲਿਟੀ ਚੰਗੀ ਆ, 20 ਤੋਂ ਪਲੱਸ ਮਿਲਕਿੰਗ ਕਰਵਾਏਗੀ। ਬਾਕੀ ਜੇ ਬੌਲਾ 18 ਲੀਟਰ ਹੈਗਾ ਤੇ ਫਿਰ 25 ਲੀਟਰ ਵੀ ਚਵਾਉਣਾ ਚਾਹੀਦਾ ਵਹਿੜ ਨੂੰ। ਤੇ ਬਾਕੀ ਬਾਈ ਘੱਟੋ ਘੱਟ ਵੀ 25 ਲੀਟਰ ਦੀ ਸੰਭਾਵਨਾ ਹੈਗੀ ਆ ਜਾਂ 20 ਤੋਂ ਪਲੱਸ ਚੱਲਣੀ ਚਾਹੀਦੀ ਆ?
ਹੱਸ ਕੇ ਦਊਗੀ ਵੀਰੇ, ਹੱਸ ਕੇ, ਹੱਸ ਕੇ 25 ਹੱਸ ਕੇ ਦਊਗੀ ਵੈੜ। ਆਪਾਂ 20 ਹੁਣ ਹੀ ਹੈਗਾ ਵੈੜ ਦਾ, ਆਪਾਂ 18 ਹੀ ਦੱਸਣ ਦੇ ਆ।
ਠੀਕ ਆ, ਬਿਲਕੁਲ।
ਹਾਂਜੀ,
ਵੈੜ ਜਿਹੜੀ ਦੋਸਤੋ ਇੱਕ ਵਾਰੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਲਓ। ਅਗਲੀ ਵੈੜ ਆਪਾਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ। ਠੀਕ ਆ, ਮਗਰ ਵੱਛੀ ਆ, ਜ਼ਰੂਰ ਚੈੱਕ ਕਰ ਲਓ।
ਮਗਰ ਹੀ ਵੱਛੀ ਹੈ ਵੈੜ ਦੇ।
ਠੀਕ ਆ। ਇਸ ਤੋਂ ਬਾਅਦ ਬਾਈ ਗੁਰਸਾਹਿਬ ਅਗਲੀ ਵੈੜ ਆ ਲਾ ਜੀ ਆਪਾਂ।
ਇਹ ਵੀਰੇ ਚਾਰ ਦੰਦ ਵੱਛੀ ਆ।
ਚੌਗੀ ਆ ਮੂੰਹੋਂ ਜੀ।
ਹਾਂਜੀ।
ਠੀਕ ਆ। ਤੇ ਹੈ ਨਸਲ ਬਰੀਡ ਦੀ ਇਹ ਵੀ ਪੂਰੀ?
ਹਾਂਜੀ, ਇਹ ਕੱਲ ਸੂਈ ਵੈੜ ਇਹ ਵੀ।
ਕੱਲ ਸੂਈ ਆ। ਤੇ
ਹਾਂਜੀ, ਇਹਦੀ ਮਾਂ ਥੱਲੇ 35-36 ਕਿਲੋ ਦੁੱਧ ਆ ਵੀਰੇ।
ਠੀਕ ਆ।
ਆਪਾਂ ਇਹ ਸ਼ੈੱਡ 'ਚ ਵੈੜ ਲਈ, ਇਹ ਪਹਿਲੇ ਸੂਏ ਵੈੜ ਸੂਈ ਆ।
ਸੂਆ ਕਿੰਨਾ ਹੋਵੇਗਾ ਜੀ? ਪਹਿਲੇ ਨਾਲ।
ਹਾਂਜੀ, ਚਾਰ ਦੰਦ ਆ ਮੂੰਹ।
ਠੀਕ ਆ। ਬਾਕੀ ਦੋਸਤੋ ਚੌਗੀ ਆ, ਮੂੰਹੋਂ ਚਾਰ ਦੰਦ ਆ ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਬਹੁਤ ਕਾਫੀ ਖੂਬਸੂਰਤ ਆ। ਜਿਹੋ ਜਿਹਾ ਵਹਿੜਾ ਦੋਸਤੋ ਆਪਾਂ ਨਾਰਮਲੀ ਮੇਲਿਆਂ ਦੇ ਵਿੱਚ ਪਾਰਟੀਸਪੇਟ ਕਰਦੀਆਂ ਦੇਖਦੇ ਹਾਂ, ਉਹੋ ਜਿਹੀ ਵਹਿੜ ਬਿਲਕੁਲ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਮਗਰ ਜਿਹੜਾ ਬੱਚਾ ਉਹ ਵੀ ਵੱਛੀ ਹੈ ਜੀ।
ਹਾਂਜੀ, ਉਹੀ ਵੱਛੀ ਆ ਵੀਰੇ।
ਠੀਕ ਆ, ਵੱਛੀ ਆ ਮਗਰ, ਬਿਲਕੁਲ ਤੁਸੀਂ ਚੈੱਕ ਕਰੋ।
ਹਾਂਜੀ,
ਠੀਕ ਆ ਜੀ। ਵੱਛੀ ਬਿਲਕੁਲ ਜਿਹੜੀ ਆ ਜਾਤ ਵਿੱਚ ਆ, HF ਦੀ ਬਰੀਡ ਦੀ ਬਿਲਕੁਲ ਜਰਸੀ ਆ ਤੇ ਕਿਸੇ ਚੰਗੇ ਸੀਮਨ ਦੀ ਆ, ਪਰ ਇਹਨਾਂ ਵੀ ਸੀਮਨ ਨਹੀਂ ਪਤਾ ਹੈ ਚੰਗੇ ਸੀਮਨ ਦੀ ਹੈ, ਚੰਗੇ ਸੀਮਨ ਦੀ ਫਾਰਮ ਚੋਂ ਆਈ, ਸ਼ੈੱਡ 'ਚ।
ਨਹੀਂ, ਸੀਮਨ ਦਾ ਨਹੀਂ ਪਤਾ ਵੀਰੇ, ਆਪਾਂ ਆਖ ਦਈਏ ਹੈਗੀ ਵਧੀਆ, ਸ਼ੈੱਡ 'ਚੋਂ ਹੀ ਲਈ ਵੈੜ ਉੱਪਰ। ਹਾਂਜੀ।
ਠੀਕ ਆ। ਇਹਨੂੰ ਵੀ ਵੀਰ ਖੋਲ੍ਹ ਕੇ ਦਿਖਾਈਏ। ਠੀਕ ਆ। ਵਹਿੜਾਂ ਚੋਂ ਦੋਸਤੋ ਨਾਰਮਲੀ ਆਪਾਂ ਦੇਖੀਏ ਤਾਂ ਚੰਗੀਆਂ ਨੇ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨੇ ਇੱਕੋ ਘਰੇ ਆ। ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਹੈ ਜੀ। ਮਗਰਲੇ ਥਣ ਵੀ ਸੋਹਣੇ ਆ, ਮੁੱਠੀ ਚ ਆਉਣ ਵਾਲੇ ਥਣ ਆ ਤੇ ਅਗਲੇ ਥਣ ਤਾਂ ਜਿਹੜਾ ਦੋਸਤੋ ਕਮਾਲ ਦੇ ਲੱਗਿਆ, ਵਿੱਥ ਵਿਰਲ ਬਹੁਤ ਖੂਬਸੂਰਤ ਆ। ਹਵਾਨੇ ਦੇ ਅਡਰ ਦੀ ਕੁਆਲਿਟੀ ਵੇਖ ਕੇ ਤੁਹਾਨੂੰ ਨਾਰਮਲੀ ਸਮਝ ਆ ਜਾਣੀ ਆ ਵਹਿੜ ਚੰਗੀ ਆ। ਬਾਕੀ ਚਵਾਈ ਤੁਸੀਂ ਆਪਣਾ ਹੱਕ ਸਮਝ ਕੇ ਬਿਲਕੁਲ ਬੌਲੇ ਦੇ ਵਿੱਚ ਅੱਜ ਚੱਲ ਰਹੀ ਆ, ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ।
ਹਾਂਜੀ, ਜਿਹੜੀ ਕਿਸ ਤਰ੍ਹਾਂ ਮਰਜ਼ੀ ਹੱਥ ਲੈ ਜਾਓ, ਕੋਈ ਗੱਲ ਨਹੀਂ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਬੈਠ।
ਠੀਕ ਆ। ਬਾਕੀ ਉਲਟ ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਥਣ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਬੈਠੇ ਰਹੋ ਕੰਮ ਵਾਲੀ ਤੇ ਕੋਈ ਗੱਲ ਨਹੀਂ।
ਥਣ ਜਿਹੜੇ ਦੋਸਤੋ ਬਾਕਮਾਲ ਦੇ ਸੋਹਣੇ ਥਣ ਆ ਤੇ ਵੈੜ ਪੂਰੀ ਜਾਤ ਵਿੱਚ ਆ, ਠੀਕ ਆ ਜੀ, ਬਰੀਡ ਚ ਆ। ਮਗਰ ਵੱਛੀ ਆ, ਵੱਛੀ ਵੀ ਪੂਰੀ ਬਰੀਡ ਦੀ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਆ ਕਰੋ ਚੈੱਕ। ਤੇ ਗੁਰਸਾਹਿਬ ਵੀਰੇ, ਕੀ ਲੈ ਦੇ ਕਰਦੇ, ਕੀ ਕੀਮਤ ਆ?
ਜਿਹੜੇ ਮੁੱਲ ਤੇ ਤਾਂ ਆਪਾਂ 80 ਕਰਦੇ ਆ, 75 ਚੋਂ ਮਾਣ ਤਾਨ ਹੋਊ ਬੈਠ ਦਾ ਜੀ।
ਹਾਂਜੀ, 75 ਦੇ ਵਿੱਚੋਂ।
ਹਾਂਜੀ ਹਾਂਜੀ
ਠੀਕ ਆ, 75 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਹੋ ਜਾਊਗਾ। ਡਿਮਾਂਡ 80,000 ਆ ਇਸ ਵੈੜ ਦੀ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ ਜੀ। ਡਿਮਾਂਡ 80,000 ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਦਿਖਾਉਣੀ ਆ। ਵੈੜ ਇਹ ਦੋਸਤੋ ਕਮਾਲ ਦੀ ਆ, ਦੂਜੇ ਨੰਬਰ ਵਾਲੀ। ਪਹਿਲੇ ਨੰਬਰ ਵਾਲੀ ਵੀ ਚੰਗੀ ਸੀ ਵੈੜ, ਤੀਜੇ ਨੰਬਰ ਤੇ ਆ। ਇਹ ਦਿਨ ਲੈਂਦੀ ਆ ਬਈ ਹਜੇ?
ਹਾਂਜੀ, ਨਹੀਂ ਸੂਈ ਇਹਨੂੰ 20 ਦਿਨ ਹੋ ਗਏ ਵੀਰੇ ਸੂਈ ਨੂੰ 25।
ਦਿਨ ਲੈਂਦੀ ਆ ਕਿ ਸੂਈ ਆ ਵੀ? ਬੱਚਾ ਨਾਲ ਇਹਦੀ ਵੱਛੀ ਆ।
ਐਵੇਂ ਤੁਹਾਨੂੰ ਆਦੀ 8 ਦਿਨ 20 ਦਿਨ ਹੋ ਗਏ ਪੂਰੇ ਵੈੜ ਨੂੰ ਸੂਈ ਨੂੰ।
20 ਦਿਨ ਹੋ ਗਏ, ਬੱਚਾ ਵੱਛੀ ਮਗਰ ਜੀ।
ਹਾਂਜੀ, ਬੱਚੀ ਆ।
ਠੀਕ ਆ। ਸੂਆ ਇਹ ਕਿੰਨਵਾਂ ਹੋਊਗਾ ਜੀ?
ਇਹ ਵੀਰੇ ਤੀਜਾ ਸੂਆ ਸੂਈ ਹੈ।
ਤੀਜਾ ਸੂਆ, ਠੀਕ ਆ। ਤੀਜਾ ਸੂਆ ਦੋਸਤੋ ਸੂਈ ਆ, 20 ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਬਾਕੀ ਥਣ ਤੁਹਾਨੂੰ ਪ੍ਰੋਪਰ ਤੁਸੀਂ ਇਸ ਵੈੜ ਦਾ ਵੇਖ ਕੇ ਚੈੱਕ ਕਰੋ,
ਸੀਲ ਬਹੁਤ ਭਾਵੇਂ ਤੰਗ ਮਰਜ਼ੀ ਪਈ ਆ।
ਠੀਕ ਆ। ਵੈੜ ਚੰਗੀ ਆ, ਮਗਰ ਵੱਛੀ ਆ, ਬਿਲਕੁਲ ਤੁਸੀਂ ਵੱਛੀ ਵੀ ਦੇਖ ਲਓ। 20 ਦਿਨ ਦੇ ਵਿੱਚ ਜਿਹੜਾ ਸਮਾਂ ਹੋ ਗਿਆ, 20 ਦਿਨ ਸਮਾਂ। ਤੇ ਬਾਕੀ ਆਪਾਂ ਜਿਹੜਾ ਮਿਲਕ ਆ ਉਹ ਵੀਰ ਸਾਹਿਬ ਤੋਂ ਪੁੱਛ ਲੈਂਦੇ ਆ। ਵੀਰ, ਕਿੰਨਾ ਕੁ ਚਵਾ ਦਾਂਗਾ ਆਪਾਂ ਦੋ ਟਾਈਮ ਦੀ ਗੱਲ ਕਰੀਏ ਤੇ?
ਵੀਰੇ ਇਹਨਾਂ ਰੁਲੇ ਘਰੋਂ ਆਪਾਂ ਲਈ ਆ, 18 ਕਿਲੋ ਦੁੱਧ ਹੋਣਾ ਹੈਗਾ ਕੰਡੇ ਦਾ ਜੀ। ਜੇ ਆਪਣੇ ਕੋਲ 2-4 ਦਿਨ ਵੈੜ 23-24 ਕਿਲੋ ਦੁੱਧ ਕੱਢ ਦੇਗੀ।
ਆਹ ਜਿਹੜਾ
18 ਕਿਲੋ ਕੰਡੇ ਦਾ ਆਪਾਂ ਤਿੰਨ ਟਾਈਮ ਉਹ 19 ਆਪਾਂ 18 ਹੀ ਦੱਸਾਂਗੇ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹਨੂੰ ਵੀ ਵੀਰੇ ਖੁੱਲ ਗਈ। ਦੋਸਤੋ ਬਿਲਕੁਲ ਘਰ ਦਾ ਜਿਹੜਾ ਵੀਰਾਂ ਦਾ ਵੀ 19 ਕਿਲੋ ਦੁੱਧ ਆ ਤੇ 18 ਕਿਲੋ ਦੀ ਕੋਈ ਵੀਰ ਆਪਦੀ ਚਵਾਈ ਕਰ ਸਕਦਾ, ਦੋ ਟਾਈਮ ਤਿੰਨ ਟਾਈਮ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਬਾਕੀ ਥਣ ਹਵਾਨੇ ਦੀ ਵੀ ਚੈੱਕ ਕਰ ਲਓ, ਥਣ ਹਵਾਨਾ ਚੰਗਾ ਹੈਗਾ, ਠੀਕ ਆ। ਅਡਰ ਦੀ ਕੁਆਲਿਟੀ ਖੂਬਸੂਰਤ ਵਿਖਾਉਂਦੀ ਆ। ਬਾਕੀ ਥਣ ਵੀ ਪੂਰੇ ਨਿਖੜਵੇਂ ਆ, ਠੀਕ ਆ ਜੀ। ਤੇ ਚਵਾਈ ਕਰਿਆ ਜਿਹੜਾ ਦੋਸਤੋ ਸਾਰਾ ਪਤਾ ਲੱਗ ਜੂਗਾ, ਇੱਕ ਟਾਈਮ ਦੋ ਟਾਈਮ ਜਦੋਂ ਚਵਾਈ ਕਰ ਲਈ ਤੁਸੀਂ ਤੇ ਪਤਾ ਲੱਗ ਜੂਗਾ ਵੀ ਹਨਾ ਵੈੜ ਕਿੰਨੇ ਕ ਪਾਣੀ ਦੇ ਵਿੱਚ ਆ, ਕਿੰਨਾ ਕੁ ਹੁਣ ਮਿਲਕ ਚਵਾਉਂਦੀ ਪਈ ਆ। ਤੇ 18 ਲੀਟਰ ਦੀ ਬਾਈ ਨੇ ਕਿਹਾ, ਬਾਕੀ ਆਪਾਂ ਰੇਟ ਭਾਅ ਪੜਤਾ ਪੁੱਛ ਲੈਂਦੇ ਆ। ਸਾਹਿਬ ਬਾਈ, ਕਿੰਨੇ ਦੀ ਇਹ ਲੈ ਦੇ, ਕੀ ਕਰਨਾ ਇਹਦਾ?
ਮੁੱਲ ਵੀਰੇ 50 ਕਰਦੇ, 45 ਦੀ ਦਵਾਂਗੇ ਆਪਾਂ, 45 ਚੋਂ ਮਾਨਤਾਨ ਕਰਾਂਗੇ।
45 ਦੇ ਵਿੱਚ ਹੈ, ਠੀਕ ਆ।
ਹਾਂਜੀ
ਬਾਕੀ ਜਿੰਨੇ ਵੀ ਆਪਾਂ ਪਸ਼ੂ ਦਿਖਾਤੇ ਆ, ਧਾਰ ਧੂਰ ਥਣਾ ਵੱਲੋਂ ਵੀ ਕਿਸੇ ਵਿੱਚੋਂ ਕੋਈ 19 21 ਦੇ ਨਹੀਂ।
ਵੀਰੇ, ਕੋਈ ਫਾਲਟ ਰਹੂ ਨਾ ਪੂਰਨਾ ਛੱਟੋ, ਤਿੰਨੇ ਐ ਬੋਲੀਆਂ ਭੂ ਵਰਗੀਆਂ ਵਾ। ਹਾਂਜੀ
ਲਓ ਵੀ ਦੋਸਤੋ, ਠੀਕ ਆ, ਚਵਾਈ ਬਿਲਕੁਲ ਇੱਕ ਨੰਬਰ ਹੋਵੇਗੀ, ਕਿਉਂਕਿ ਮੇਰਾ ਪੁੱਛਣ ਦਾ ਤਾਂ ਦੋਸਤੋ ਫਰਜ਼ ਬਣਦਾ ਵੀ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆ ਜਾਣਾ ਇੱਥੇ। ਉਸ ਤੋਂ ਬਾਅਦ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਆਵੇ, ਤਾਂ ਕਰਕੇ ਬਾਈ ਗੁਰਸਾਹਿਬ ਤੋਂ ਪੁੱਛ ਲਿਆ ਵੀ ਕਿਸੇ ਤਰ੍ਹਾਂ ਦੀ ਕੋਈ 19 21 ਨਾ ਹੋਣੀ ਹੋਵੇ ਵਿੱਚ, ਹੈ ਨਾ, ਥਣਾਂ ਦੇ ਵਿੱਚ ਜਾਂ ਹਵਾਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਚਵਾਈ ਦੇ ਵਿੱਚ। ਇਸ ਤੋਂ ਬਾਅਦ ਬਾਈ ਗੁਰਸਾਹਿਬ ਅਗਲੇ ਬੰਨੇ ਮੱਝ ਆ ਗਈ ਆਪਣੇ ਕੋਲ।
ਠੀਕ ਆ। ਮੱਝ ਤਕਰੀਬਨ ਜਿਹੜੀ ਦੋਸਤੋ ਇੱਕ ਵਾਰੀ ਤੁਸੀਂ ਵੇਖ ਲਓ, ਡੀਨ ਡੋਲ ਦੇਖ ਲਓ, ਪੁੱਠਾ ਪਾਠਾ ਦੇਖ ਲਓ ਤੁਸੀਂ, ਪਿੱਠ ਪੁੱਠੇ ਦੀ ਬਿਲਕੁਲ ਚੌੜਾਈ ਮੱਝ ਦੀ ਪੂਰੀ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਸੂਆ ਆਪਾਂ ਪੁੱਛ ਲੈਂਦੇ ਆ, ਬਾਕੀ ਪੁੱਛ ਲੈਂਦੇ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ। ਵੀਰ ਗੁਰਸਾਹਿਬ, ਕੀ ਇਹਦੀ ਡਿਟੇਲ ਆ ਜੀ?
ਵੀਰੇ, ਇਹਨੂੰ ਨਾ 20 ਦਿਨ ਹੋ ਗਏ 25 ਸੂਏ ਨੂੰ।
ਹਾਂਜੀ।
ਸੂਆ ਦੂਜਾ ਝੋਟੀ ਦਾ।
ਹਾਂਜੀ।
ਦੁੱਧ 16 ਕਿਲੋ ਝੋਟੀ ਦਾ, ਆਪਾਂ 15 ਦੱਸਾਂਗੇ। ਇੱਕ ਮਾੜੀ ਜਿਹੀ ਇੱਕ ਬੰਨਾ ਸਾਈਡ ਰੱਖਦੀ।
ਸਾਈਡ ਰੱਖਦੀ ਆ।
ਰਾਤ ਉੱਤੇ ਥਣਾਂ 'ਚ ਕੋਈ ਫਾਲਟ ਨਹੀਂ ਆ।
ਇਹ ਬਹਿਣੀ ਵਾਲੇ ਪਾਸੇ ਤੋਂ ਸਾਈਡ ਆ ਜੀ।
ਹਾਂਜੀ, ਬੇਮਲੂਮੀ ਸਾਈਡ ਰੱਖਦੀ, ਥਣਾਂ 'ਚ ਕੋਈ ਫਾਲਟ ਨਹੀਂ, ਭਾਵੇਂ ਦੋ ਟਾਈਮ 'ਚ।
ਹਾਂ।
ਗਾੜ ਦੀ 2.5 ਕਿਲੋ ਮੱਝ ਹੋਏਗੀ 3।
ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
20 ਦਿਨ ਹੋ ਗਏ 25 ਸੂਈ ਨੂੰ ਮੱਝ।
20 ਦਿਨ ਦਾ, ਸੂਆ ਦੂਜਾ, ਮਗਰ ਬੱਚਾ ਕੀ?
ਦੂਜਾ ਸੂਆ ਜੀ। ਕੱਟਾ ਮਗਰ ਜੀ।
ਮਗਰ ਕੱਟਾ, ਮੇਲ ਕਾਫ ਆ।
ਹਾਂਜੀ।
ਤੇ ਸਾਈਡ ਜਿਹੜਾ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਵੇਖੋਗੇ, ਠੀਕ ਆ, ਬਹਿਣੀ ਵਾਲੇ ਪਾਸੇ ਤੋਂ ਵੀਰ ਨੇ ਜਿਹੜੀ ਗੱਲ ਕਲੀਅਰ ਦੱਸਤੀ ਹੈ ਵੀ ਇੱਕ ਸਾਈਡ ਹੈਗੀ ਆ, ਠੀਕ ਆ, ਭਾਵੇਂ ਕਿੰਨੇ ਪਰਸੈਂਟ ਹੈਗੀ ਆ, ਠੀਕ ਹੈ ਜੀ, ਬਾਅਦ ਘੱਟ ਤੁਸੀਂ ਵੇਖ ਲਓ ਵੀ ਇੱਕ ਸਾਈਡ ਹੈਗੀ ਆ।
ਕਹਿਣ ਜਾਵੇ ਇੱਕ ਸਾਈਡ ਰੱਖਦੀ ਝੋਟੀ ਜੀ।
ਬਾਕੀ ਚਵਾਈ ਵੀਰ ਧਾਰਾਂ ਦੇ ਵਿੱਚ ਕਿੰਨਾ ਕੁ ਫਰਕ ਹੈਗਾ?
ਬਰਾਬਰ ਜੇ ਚਾਰੇ ਥਣ ਜੀ, ਭਾਵੇਂ ਅਲੱਗ ਅਲੱਗ ਕਰਕੇ ਚੋ ਲੈਣ ਲੀਟਰ।
ਕਈ ਵਾਰ ਗੁਰਸਾਹਿਬ ਭਾਈ ਐ ਹੁੰਦਾ ਨਾ ਵੀ ਸਾਈਡ ਰੱਖਦਾ ਪਸ਼ੂ ਤਾਂ ਧਾਰਾਂ ਘੱਟ ਜਾਂਦੀਆਂ ਨੇ।
ਹਾਂਜੀ, ਵੱਧ ਘੱਟ ਨਾ, ਬਰਾਬਰ ਚਾਰੇ ਥਣ ਵੀਰੇ।
ਬਰਾਬਰ।
ਹਾਂ, ਆਪਾਂ ਇਕੱਲਾ ਇਕੱਲਾ ਥਣ ਮਿਲ ਲੈਣ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਆਹ ਥਣ ਜ਼ਰੂਰ ਦੇਖ ਲਓ ਜੀ।
ਕੱਢ ਦੇ ਪਤਾ ਇਹਨੂੰ।
ਹਾਂਜੀ, ਮੋੜ ਦਿਓ ਜੀ। ਠੀਕ ਆ। ਤੇ
ਲਾਗੋ ਕੱਢ ਉਹਦੇ ਲਾਗੋ। ਸ਼ਾਮ ਨੂੰ ਤੇ ਝੋਟੀ ਆ ਪੂਰਾ ਬਣ ਜਾਂਦੀ ਵੀਰੇ।
ਠੀਕ ਹੈ ਜੀ, ਕਰੋ ਚੈੱਕ ਜੀ। ਠੀਕ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਸਾਈਡ ਬੇਸ਼ੱਕ ਚੱਕਦੀ ਆ, ਪਰ ਧਾਰਾਂ ਬਰਾਬਰ ਨੇ, ਠੀਕ ਆ, ਜ਼ਰੂਰ ਤੁਸੀਂ ਨੋਟ ਕਰ ਲਿਓ, ਧਾਰਾਂ ਬਰਾਬਰ ਆ। ਤੇ ਮੱਝ ਵੀ ਚੰਗੀ ਆ, ਪੁੱਠੇ ਪਾਠੇ ਦੀ ਬਹੁਤ ਚੌੜਾਈ ਆ ਮੱਝ ਦੀ। ਆ ਕਰੋ ਚੈੱਕ ਜੀ।
ਕੱਢ ਦੇ ਪਤਾ ਇੱਥੇ ਕੰਮ
ਆ ਮੇਲ ਕਾਫ ਜ਼ਰੂਰ ਚੈੱਕ ਕਰ ਲਓ ਜੀ, ਠੀਕ ਆ। ਗੁਰਸਾਹਿਬ ਭਾਈ ਠਾਦ ਕੇ ਨੂੰ ਮਾੜਾ ਜਿਹਾ ਦਿਖਾ ਦਿਓ। ਆਹ ਕੱਟਾ ਹੈਗਾ, ਠੀਕ ਹੈ ਜੀ।
ਕੱਟਾ ਵੀ ਪੂਰਾ ਸਾਂਭਿਆ ਸੋਧਣਾ ਮੁੰਡੇ
20 ਦਿਨ ਦਾ ਸਮਾਂ, ਬਾਕੀ ਕੱਟਾ ਪੂਰਾ ਸਾਂਭਿਆ ਹੈ, ਪੂਰਾ ਮਤਲਬ ਕਿ ਐਕਟਿਵ ਆ, ਠੀਕ ਹੈ ਜੀ। ਤੇ ਸਾਂਭਿਆ ਬਿਲਕੁਲ, ਮਗਰ ਜਿਹੜਾ ਕੱਟਾ ਤੁਹਾਨੂੰ ਮਿਲ ਜੂਗਾ। ਤੇ ਮੱਝ ਤਕਰੀਬਨ ਤੁਸੀਂ ਦੇਖ ਲਈਏ ਦੋਸਤੋ, ਦੂਜੇ ਸੂਬੇ ਦੇ ਵਿੱਚ ਆ। ਤੇ ਆਹ ਕਰੋ ਚੈੱਕ ਜੀ। ਗੁਰਸਾਹਿਬ ਵੀਰੇ, ਕਿੰਨਾ ਕੁ ਦੁੱਧ ਕਿੰਨਾ ਦੋ ਟਾਈਮ ਦਾ ਚਵਾ ਦਾਂਗੇ ਇਹਦੇ ਥੱਲੇ?
ਵੀਰੇ। ਆਪਾਂ ਦੋ ਟਾਈਮ ਦਾ 8-8 ਲੀਟਰ ਦੁੱਧ ਚਵਾ ਦਾਂਗੇ, ਉਤਰਾ ਤੁਹਾਨੂੰ 15 ਦਾ ਦੁੱਧ 16 ਕਿਲੋ ਮੱਝ ਥੱਲੇ ਹੈਗਾ।
ਠੀਕ ਆ ਜੀ,
ਹਾਂਜੀ ਹਾਂਜੀ। ਗਾੜ ਦੀ 2.5 ਕਿਲੋ ਹੋਏਗੀ, 2.75 ਕਿਲੋ।
ਠੀਕ ਆ। ਜਿਹੜਾ ਦੋਸਤੋ ਗਾੜ ਆ ਤਕਰੀਬਨ 2.5 ਤੋਂ 2.75 ਕਿਲੋ ਗਾੜ ਆ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ ਭਾਵੇਂ ਇੱਕ ਡੰਗ ਦਾ ਆਪਾਂ 8 ਕਿਲੋ ਚਵਾ ਦਈਏ, 16 ਲੀਟਰ ਬਣਦਾ, ਪਰ ਤੁਸੀਂ 15 ਲੀਟਰ ਦੀ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਚਵਾਈ ਮਤਲਬ ਕਿ ਕਈ ਵਾਰ ਹੁੰਦਾ ਨਾ ਵੀ ਸਾਈਡ ਰੱਖਦੀ ਹੈ ਤੇ ਧਾਰਾਂ ਘੱਟ ਜਾਂਦੀਆਂ ਨੇ ਥਣਾਂ ਚੋਂ, ਪਰ ਇੱਥੇ ਜਿਹੜੀ ਬਰਾਬਰ ਚਵਾਈ ਲੱਗੀ ਹੈਗੀ ਆ ਇਸ ਮੱਝ ਨੂੰ।
ਇਹ ਵੀਰੇ ਮੈਂ ਤਾਂ ਕਦੀ ਪਾਈ ਨਹੀਂ, ਮੈਂ ਮੁੰਡਾ ਦਾ ਬਣਾ ਲਿਆ, ਪਹਿਲੇ ਦਿਨ ਹੀ ਬਣਾਈ ਹੋਈ, ਪਹਿਲੀ ਵਾਰ ਹੀ ਪਾਈ ਆ।
ਤੇ ਬਾਕੀ ਆਪਾਂ ਸੰਪਰਕ ਨੰਬਰ ਤੇ ਰੇਟ ਪੁੱਛ ਲੈਂਦੇ ਆ ਵੀਰ ਤੋਂ ਕੀ ਹੈਗੇ ਆ।
ਉਹ ਤਰ੍ਹਾਂ ਗਾਈ ਮਹਾਰਾਜ ਦੀ ਮੇਰਾ ਬਹੁਤ ਵੱਡੀ ਵੱਡੀ ਲਿਆਂਦੀ, ਪਰ ਬਣਾਈਆਂ ਪਹਿਲੀ ਵਾਰ ਹੀ ਅੱਜ।
ਗੁਰਸਾਹਿਬ ਬਾਈ, ਕਿੰਨਾ ਕੁ ਮੁੱਲ ਕੀਤਾ ਇਸ ਦਾ?
ਮੁੱਲ ਦਾ ਭਾਜੀ ਬਾਈ ਦਾ 90 ਕਰਦੇ ਆ, 85 ਦੀ ਦਵਾਂਗੇ।
85 ਦੀ ਹਾਂ ਨਾ ਜਿਹੜੀ ਜੀ, ਇਹ ਹੋ ਜਾਊਗਾ ਥੋੜਾ ਬਾਦਾ ਵਿੱਚੋਂ।
ਹਾਂਜੀ, ਇਹ ਚੋਂ ਮਾਨਤਾਨ ਹੋਊ ਭੈਣ ਭਰਾ ਜਿਹੜਾ ਕੋਈ, ਉਹ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਗੁਰਸਾਹਿਬ ਬਾਈ, ਇੱਕ ਸੰਪਰਕ ਨੰਬਰ ਆਪਣਾ ਜ਼ਰੂਰ ਦੱਸ ਦਿਓ ਜੀ।
8264562471 ਜੀ। ਇਹ ਤੇ WhatsApp ਚੱਲਦਾ ਇਹੋ।
ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਵੀਰ ਗੁਰਸਾਹਿਬ ਸਿੰਘ। ਐਨੀਮਲ ਜਿਹੜੇ ਆ ਤੁਹਾਨੂੰ ਆਪਾਂ ਦਿਖਾਇਆ, ਤਿੰਨ ਵਹਿੜਾਂ ਦਿਖਾਈਆਂ ਤੇ ਇੱਕ ਮੱਝ ਦਿਖਾਈ ਆ, ਤੇ ਭਾਅ ਪੜਦਾ ਵੀਰ ਨੇ ਬਿਲਕੁਲ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਤਾ। ਜਿਸ ਵੀ ਕਿਸਾਨ ਵੀਰ ਦੇ ਭਾਅ ਪੜਦੇ ਵਿੱਚ ਪਸ਼ੂ ਹੋਣ, ਤੁਸੀਂ ਖਾਸ ਤੌਰ ਤੇ ਬਾਈ ਗੁਰਸਾਹਿਬ ਦੇ ਨਾਲ ਸੰਪਰਕ ਕਰਨਾ ਹੈਗਾ। ਠੀਕ ਆ ਜੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।